ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਆ ਕਿ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸਾਂ ਕਰਦੇ ਹਾਂ, ਪਰ ਫਿਰ ਵੀ ਰੱਬ ਸਾਡੀ ਸੁਣਦਾ ਨਹੀਂ, ਭਾਵ ਕਿ ਸਾਡੀ ਅਰਦਾਸ ਬੇਨਤੀ, ਸਾਡੀ ਇੱਛਾ ਪੂਰੀ ਨਹੀਂ ਹੁੰਦੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਅਰਦਾਸ ਅਜੇ ਤੱਕ ਪੂਰੀ ਕਿਉਂ ਨਹੀਂ ਹੋਈ ਅਤੇ ਕਿੰਜ ਹੋ ਸਕਦੀ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਵੱਲ ਭੱਜਦੇ ਹਾਂ, ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰ ਸਾਡੇ ਵਿੱਚੋਂ ਕਈ ਮਨੁੱਖ ਅਜਿਹੇ ਨੇ ਜੋ ਕਹਿੰਦੇ ਹਨ ਕਿ ਅਸੀਂ ਬਹੁਤ ਪਾਠ ਕਰਦੇ ਹਾਂ, ਪੂਜਾ ਕਰਦੇ ਹਾਂ, ਅਰਦਾਸ ਕਰਦੇ ਹਾਂ, ਪਰ ਸਾਡੀ ਤਾਂ ਵਾਹਿਗੁਰੂ ਜੀ ਨੇ ਇੱਕ ਨਹੀਂ ਸੁਣੀ। ਵਾਹਿਗੁਰੂ ਜੀ ਉਹਨਾਂ ਮਨੁੱਖਾਂ ਦੀ ਅਰਦਾਸ ਨਹੀਂ ਸੁਣਦੇ ਜੋ ਸਿਰਫ ਆਪਣੇ ਭਲੇ ਬਾਰੇ ਸੋਚਦੇ ਆ, ਕਿਉਂਕਿ ਕਈ ਮਨੁੱਖ ਅਜਿਹੇ ਹੁੰਦੇ ਹਨ, ਕਿਉਂਕਿ ਕਈ ਮਨੁੱਖ ਅਜਿਹੇ ਹੁੰਦੇ ਨੇ ਜੋ ਸਿਰਫ ਤੇ ਸਿਰਫ ਆਪਣਾ ਨਫਾ ਸੋਚਦੇ ਹਨ, ਆਪਣਾ ਹੀ ਫਾਇਦਾ ਸੋਚਦੇ ਨੇ। ਉਹਨਾਂ ਵੱਲੋਂ ਦੂਸਰੇ ਦਾ ਚਾਹੇ ਨੁਕਸਾਨ ਹੋ ਜਾਵੇ, ਇਹੋ ਜਿਹੇ ਇਨਸਾਨ ਦਾ ਆਪਣਾ ਕਦੇ ਭਲਾ ਨਹੀਂ ਹੋ ਸਕਦਾ, ਵਾਹਿਗੁਰੂ ਜੀ ਕਰ ਹੀ ਨਹੀਂ ਸਕਦੇ, ਕਿਉਂਕਿ ਵਾਹਿਗੁਰੂ ਜੀ ਉਹਨਾਂ ਦਾ ਭਲਾ ਕਰਦੇ ਨੇ ਜੋ ਹਰ ਵਕਤ ਸਰਬੱਤ ਦਾ ਭਲਾ ਸੋਚਦੇ ਨੇ। ਅਤੇ ਦੂਸਰੇ ਇਨਸਾਨ ਉਹ ਜੋ ਆਪਣੇ ਘਰ ਦੀਆਂ ਔਰਤਾਂ ਦੀ ਇੱਜ਼ਤ ਨਹੀਂ ਕਰਦੇ, ਕਿਉਂਕਿ ਔਰਤ ਨੂੰ ਜਨਨੀ ਦਾ ਦਰਜਾ ਮਿਲਿਆ ਹੈ। ਜੇਕਰ ਆਪਾਂ ਜਨਮ ਦੇਣ ਵਾਲੀ ਮਾਤਾ ਜੀ, ਜੇਕਰ ਆਪਾਂ ਜਨਮ ਦੇਣ ਵਾਲੇ ਮਾਤਾ ਪਿਤਾ ਦੀ ਇੱਜ਼ਤ ਨਹੀਂ ਕਰਦੇ ਤਾਂ ਸਾਨੂੰ ਬਾਹਰੋਂ ਕਦੇ ਕੋਈ ਇੱਜ਼ਤ ਨਹੀਂ ਮਿਲ ਸਕਦੀ। ਅਤੇ ਤੀਸਰਾ ਉਹ ਮਨੁੱਖ ਹੁੰਦਾ ਹੈ ਜੋ ਅੰਨ ਦੀ ਬੇਕਦਰੀ ਕਰਦਾ ਹੈ, ਥੋੜ੍ਹਾ ਖਾਣਾ ਤੇ ਬਹੁਤਾ ਸੁੱਟਣਾ। ਜੋ ਅੰਨ ਦੀ ਬੇਕਦਰੀ ਕਰਦੇ ਨੇ ਉਹਨਾਂ ਮਨੁੱਖਾਂ ਦੀ ਕਦਰ ਕਿਤੇ ਨਹੀਂ ਪੈਂਦੀ। ਅਤੇ ਚੌਥੇ ਮਨੁੱਖ ਉਹ ਹੁੰਦੇ ਨੇ ਜਿਹੜੇ ਆਪਣੀ ਗਲਤੀ ਹੁੰਦਿਆਂ ਹੋਇਆਂ ਵੀ ਨਹੀਂ ਮੰਨਦੇ, ਸੱਚ ਨੂੰ ਛੱਡ ਕੇ ਝੂਠ ਦਾ ਪੱਲਾ ਫੜਦੇ ਨੇ ਤੇ ਝੂਠਿਆਂ ਦਾ ਮੇਰੇ ਵਾਹਿਗੁਰੂ ਜੀ ਕਦੇ ਵੀ ਸਾਥ ਨਹੀਂ ਦਿੰਦੇ। ਅਤੇ ਪੰਜਵੇਂ ਮਨੁੱਖ ਉਹ ਹੁੰਦੇ ਨੇ ਜੋ ਕਿਸੇ ਮਜਬੂਰ, ਕਿਸੇ ਗਰੀਬ ਦੀ ਮਜਬੂਰੀ ਦਾ ਫਾਇਦਾ ਚੁੱਕਦੇ ਨੇ, ਉਹਨਾਂ ਦੀ ਵਾਹਿਗੁਰੂ ਅਕਾਲ ਪੁਰਖ ਜੀ ਕਦੇ ਵੀ ਅਰਦਾਸ ਪੂਰੀ ਨਹੀਂ ਕਰਦੇ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਭਾਈ ਨੰਦ ਲਾਲ ਸਾਹਮਣੇ ਰੋਜ਼ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਲੈਂਦੇ ਸੀ। ਇੱਕ ਵਾਰ ਭਾਈ ਨੰਦ ਲਾਲ ਰੋਜ਼ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਲੈਂਦੇ ਸੀ। ਉਹ ਰੋਜ਼ ਲੰਗਰ 'ਚੋਂ ਪ੍ਰਸ਼ਾਦੇ ਦਾ ਥਾਲ ਲਿਆਉਣਾ ਤੇ ਦਸਵੇਂ ਪਾਤਸ਼ਾਹ ਜੀ ਨੂੰ ਛਕਾਉਣਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੂੰ ਛਕਾਉਣਾ ਤੇ ਆਪ ਸਾਹਮਣੇ ਬੈਠ ਜਾਣਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿਹੜੀ ਜਗ੍ਹਾ 'ਤੇ ਬੈਠਦੇ ਸਨ, ਉੱਥੇ ਰੋਜ਼ ਦਰਵਾਜ਼ੇ ਦੇ ਕੋਲ ਹੀ ਇੱਕ ਕੁੱਤਾ ਆਣ ਕੇ ਬਹਿਣ ਲੱਗ ਪਿਆ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪ੍ਰਸ਼ਾਦਾ ਛਕਦਿਆਂ ਛਕਦਿਆਂ ਇੱਕ ਬੁਰਕੀ ਤੋੜ ਕੇ ਉਹ ਕੁੱਤੇ ਨੂੰ ਪਾ ਦੇਣੀ। ਭਾਈ ਨੰਦ ਲਾਲ ਸਾਹਿਬ ਦੇ ਮਨ 'ਚ ਆਇਆ ਕਿ ਕੁੱਤਾ ਕਿੰਨਾ ਭਾਗਾਂ ਵਾਲਾ ਹੈ, ਦਸਵੇਂ ਪਾਤਸ਼ਾਹ ਜੀ ਦਾ ਸੀਤ ਪ੍ਰਸ਼ਾਦ ਇਹਨੂੰ ਮਿਲਦਾ ਹੈ। ਰੋਜ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਟੁੱਕ ਤੋੜ ਕੇ ਇਹਨੂੰ ਪਾ ਦਿੰਦੇ ਨੇ, ਇਹ ਕਿੰਨੇ ਭਾਗਾਂ ਵਾਲਾ ਹੈ, ਇਹਦਾ ਤਾਂ ਜਨਮ ਹੀ ਸਫਲ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹਦੇ ਤੇ ਦਇਆ ਕਰਕੇ ਇਹਨੂੰ ਪ੍ਰਸ਼ਾਦਾ ਪਾਉਂਦੇ ਨੇ ਤੇ ਅੱਜ ਭਾਈ ਨੰਦ ਲਾਲ ਸਾਹਿਬ ਪ੍ਰਸ਼ਾਦਾ ਫੜਾਉਣ ਦੀ ਸੇਵਾ ਉਹਨੇ ਕਿਸੇ ਹੋਰ ਸਿੱਖ ਦੇ ਲਾ ਦਿੱਤੀ ਕਿ ਅੱਜ ਦਸਵੇਂ ਪਾਤਸ਼ਾਹ ਜੀ ਨੂੰ ਪ੍ਰਸ਼ਾਦਾ ਤੂੰ ਫੜਾ। ਜਦੋਂ ਉਹ ਸਿੱਖ ਥਾਲੀ ਪਰੋਸ ਕੇ ਦਸਵੇਂ ਪਾਤਸ਼ਾਹ ਜੀ ਦੇ ਕੋਲ ਆਇਆ, ਪਾਤਸ਼ਾਹ ਜੀ ਪੁੱਛਦੇ ਨੇ ਕਿ ਭਾਈ ਨੰਦ ਲਾਲ ਜੀ ਕਿੱਥੇ ਨੇ? ਉਹਨਾਂ ਕਿਹਾ ਕਿ ਪਤਾ ਨਹੀਂ, ਅੱਜ ਉਹਨਾਂ ਨੇ ਮੇਰੀ ਡਿਊਟੀ ਲਗਾ ਦਿੱਤੀ ਹੈ, ਪਾਤਸ਼ਾਹ ਉਹ ਆਏ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਸਕਰਾ ਪਏ ਤੇ ਕਹਿੰਦੇ, ਚਲੋ ਕੋਈ ਗੱਲ ਨਹੀਂ। ਉਹ ਪ੍ਰਸ਼ਾਦਾ ਛਕਣ ਲੱਗ ਪਏ ਤੇ ਜਿਹੜੇ ਦਰਵਾਜ਼ੇ ਤੇ ਕੁੱਤਾ ਬਹਿੰਦਾ ਸੀ ਉੱਥੇ ਨੰਦ ਲਾਲ ਬੈਠ ਗਿਆ। ਪਾਤਸ਼ਾਹ ਨੇ ਬੁਰਕੀ ਸੁੱਟਣੀ ਹੈ, ਕਿਤੇ ਮੇਰੇ ਭਾਗ ਵੀ ਜਾਗ ਜਾਣ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਸ਼ਾਦਾ ਛਕਦੇ ਨੇ, ਅੱਧ ਵਿਚਕਾਰ ਇੱਕ ਗੁਰਾਹੀ ਤੋੜ ਲੈਂਦੇ ਨੇ ਤੇ ਬੁਰਕੀ ਹੱਥ ਵਿੱਚ ਰੱਖ ਕੇ ਫਿਰ ਪਾਤਸ਼ਾਹ ਛਕ ਲੈਂਦੇ ਨੇ। ਨੰਦ ਲਾਲ ਥੋੜ੍ਹਾ ਜਿਹਾ ਉੱਚਾ ਹੋ ਕੇ ਦੀਵਾਰ ਤੋਂ ਵੇਖ ਰਿਹਾ ਹੈ, ਲੱਗਦਾ ਹੁਣ ਵੀ ਬੁਰਕੀ ਸੁੱਟਣਗੇ। ਕਈ ਵਾਰ ਅੱਧ ਵਿੱਚ ਬੁਰਕੀ ਸੁੱਟਦੇ ਨੇ ਤੇ ਕਈ ਵਾਰ ਥੋੜ੍ਹਾ ਪ੍ਰਸ਼ਾਦਾ ਛਕ ਕੇ ਫਿਰ ਬੁਰਕੀ ਦਿੰਦੇ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਾਹੀ ਤੋੜ ਲੈਂਦੇ ਨੇ, ਸੁੱਟਦੇ ਨਹੀਂ, ਫਿਰ ਛਕ ਲੈਂਦੇ ਨੇ। ਫਿਰ ਗੁਰਾਹੀ ਤੋੜੀ, ਦੋ ਤਿੰਨ ਵਾਰ ਮਹਾਰਾਜ ਨੇ ਹੱਥ ਚੁੱਕਿਆ ਤੇ ਫਿਰ ਬੁਰਕੀ ਨੂੰ ਛਕ ਲਿਆ। ਜਦੋਂ ਪ੍ਰਸ਼ਾਦਾ ਸਮਾਪਤ ਹੋ ਗਿਆ ਤੇ ਆਖਰੀ ਬੁਰਕੀ ਬਚ ਗਈ। ਹੁਣ ਆਸ ਹੈ ਸ਼ਾਇਦ ਗੁਰੂ ਪਾਤਸ਼ਾਹ ਜੀ ਹੁਣ ਤਾਂ ਬੁਰਕੀ ਸੁੱਟਣਗੇ। ਜਦੋਂ ਆਖਰੀ ਬੁਰਕੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਛਕ ਲਈ ਤਾਂ ਹੁਣ ਨੰਦ ਲਾਲ ਰੋਣ ਲੱਗ ਪਿਆ। ਉਹ ਤੂੰ ਕੁੱਤੇ ਨਾਲੋਂ ਵੀ ਮਾੜਾ ਹੈ, ਹਰ ਰੋਜ਼ ਪਾਤਸ਼ਾਹ ਬੁਰਕੀ ਉਸ ਕੁੱਤੇ ਨੂੰ ਪਾਉਂਦੇ ਨੇ। ਨੰਦ ਲਾਲ, ਤੇਰੀ ਔਕਾਤ ਉਸ ਕੂਕਰ ਨਾਲੋਂ ਵੀ ਥੱਲੇ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਕੁਰਾਨਾਂ ਦਾ ਪਾਤਰ ਨਹੀਂ ਤੂੰ ਬਣਿਆ, ਗੁਰੂ ਜੀ ਦੀ ਕਿਰਪਾ ਦਾ ਪਾਤਰ ਨਹੀਂ। ਪਾਤਸ਼ਾਹ ਰੋਜ਼ ਕੂਕਰ ਨੂੰ ਬੁਰਕੀ ਪਾਉਂਦੇ, ਤੂੰ ਉਹਦੇ ਨਾਲੋਂ ਵੀ ਮਾੜਾ ਹੈ। ਬੈਰਾਗ ਵਿੱਚ ਰੋਣ ਲੱਗ ਪਿਆ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਉੱਠ ਕੇ ਆ ਗਏ ਤੇ ਨੰਦ ਲਾਲ ਦੇ ਕੋਲ ਆ ਕੇ ਖਲੋ ਗਏ। ਕਹਿੰਦੇ, ਨੰਦ ਲਾਲ, ਤੂੰ ਰੋ ਕਿਉਂ ਰਿਹਾ ਹੈ? ਕਹਿਣ ਲੱਗਾ, ਪਾਤਸ਼ਾਹ ਜੀ, ਹੱਥ ਜੋੜ ਕੇ, ਮੇਰੇ ਇੰਨੇ ਕਰਮ ਮਾੜੇ ਨੇ, ਤੁਸੀਂ ਕੂਕਰ ਨੂੰ ਰੋਜ਼ ਬੁਰਕੀ ਪਾ ਦਿੰਦੇ। ਪਾਤਸ਼ਾਹ, ਤੁਸੀਂ ਹਰ ਰੋਜ਼ ਕੁੱਤੇ ਨੂੰ ਵੀ ਬੁਰਕੀ ਪਾਉਂਦੇ ਹੋ। ਜੇ ਕੁੱਤੇ ਦੀ ਜਗ੍ਹਾ ਮੈਂ ਬੈਠ ਗਿਆ, ਤੁਸੀਂ ਬੁਰਕੀ ਪਾਈ ਹੀ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੋਲੇ, ਨੰਦ ਲਾਲ, ਤੇਰਾ ਤੇ ਕੁੱਤੇ ਦੇ ਵਿੱਚ ਫਰਕ ਬੜਾ ਹੈ। ਕੁੱਤਾ ਆਸ ਰੱਖ ਕੇ ਬਹਿੰਦਾ ਹੈ ਤੇ ਉਹਦੀ ਕੋਈ ਵੀ ਮੰਗ ਨਹੀਂ, ਉਹ ਸਿਰਫ ਆਸ ਨਾਲ ਆਉਂਦਾ ਹੈ, ਮੰਗ ਨਹੀਂ ਰੱਖਦਾ। ਤੂੰ ਚਿੱਤ ਵਿੱਚ ਮੰਗ ਰੱਖ ਕੇ ਆਇਆ ਹੈ। ਕੁੱਤੇ ਦੀ ਬੁਰਕੀ ਲੈਣ ਵਿੱਚ ਮੁਕਤੀ ਦੀ ਮੰਗ ਨਹੀਂ, ਤੇਰੀ ਗੁਰਾਹੀ ਮੰਗਣ ਦੇ ਵਿੱਚ ਮੁਕਤੀ ਦੀ ਗੱਲ ਹੈ। ਤੇਰੀ ਗੁਰਾਹੀ ਲੈਣ 'ਚ ਮੰਗ ਹੈ ਕਿ ਸ਼ਾਇਦ ਮੈਂ ਗੁਰੂ ਦਾ ਪ੍ਰਸ਼ਾਦਾ ਛਕ ਕੇ ਮੁਕਤ ਹੋ ਜਾਵਾਂ। ਕੁੱਤੇ ਦੀ ਡਿਮਾਂਡ ਮੰਗ ਕੋਈ ਨਹੀਂ ਹੈ, ਉਹ ਆਸ ਰੱਖ ਕੇ ਬਹਿੰਦਾ ਹੈ। ਨੰਦ ਲਾਲ, ਤੂੰ ਬੈਠ ਗਿਆ ਹੈ ਮੁਕਤੀ ਦੀ ਆਸ ਰੱਖ ਕੇ। ਤਾਂ ਭਾਈ ਨੰਦ ਲਾਲ ਸਾਹਿਬ ਨੇ ਗੁਰੂ ਜੀ ਨੂੰ ਪਿਆਰ ਨਾਲ ਕਿਹਾ, ਮਹਾਰਾਜ, ਨੰਦ ਲਾਲ ਵੀ ਤੇਰੇ ਦਰ ਦਾ ਕੁੱਤਾ ਹੈ। ਹੇ ਪਾਤਸ਼ਾਹ, ਮੈਨੂੰ ਉਹ ਕੁੱਤੇ ਦੀ ਤਰ੍ਹਾਂ ਘਰ ਦਾ ਕੁੱਕਰ ਰੱਖ ਲਓ। ਜਦੋਂ ਗੁਰੂ ਪਾਤਸ਼ਾਹ ਜੀ ਨੇ ਨੰਦ ਲਾਲ ਦੀਆਂ ਅੱਖਾਂ 'ਚ ਹੰਝੂ ਦੇਖੇ, ਪਾਤਸ਼ਾਹ ਨੇ ਬਾਹਾਂ ਤੋਂ ਉਠਾ ਕੇ ਘੁੱਟ ਕੇ ਗਲ ਨਾਲ ਲਾ ਕੇ ਕਿਹਾ, ਨੰਦ ਲਾਲ, ਜੋ ਤੈਨੂੰ ਮਿਲਿਆ ਹੈ ਇਸ ਤੋਂ ਉੱਪਰ ਹੋਰ ਕੁਝ ਨਹੀਂ। ਜਿਹਦੇ ਅੰਦਰ ਚਰਨਾਂ ਦੀ ਪ੍ਰੀਤ ਪੈਦਾ ਹੋ ਜਾਵੇ, ਉਹਨੂੰ ਹੋਰ ਕੁਝ ਮੰਗਣ ਦੀ ਲੋੜ ਨਹੀਂ। ਸਾਧ ਸੰਗਤ, ਸਾਡੀ ਅਰਦਾਸ ਪੂਰੀ ਤਾਂ ਨਹੀਂ ਹੁੰਦੀ ਕਿ ਸੇਵਾ ਥੋੜ੍ਹੀ ਹੈ, ਅਸੀਂ ਮੰਗਦੇ ਬਹੁਤਾ ਹਾਂ। ਦੂਜਾ ਕਾਰਨ, ਅਰਦਾਸ ਇਸ ਲਈ ਪੂਰੀ ਨਹੀਂ ਹੋ ਰਹੀ ਕਿ ਵਿਸ਼ਵਾਸ ਕਿਤੇ ਹੋਰ ਹੈ, ਸੁਖਨਾ ਕਿਤੇ ਹੋਰ ਹੈ, ਆਸ ਕਿਤੇ ਹੋਰ ਹੈ। ਪੂਰੀ ਆਸ ਤੇ ਵਿਸ਼ਵਾਸ ਦੇ ਨਾਲ ਮੰਗਿਆ ਨਹੀਂ ਜਾ ਰਿਹਾ। ਜਿੰਨੀ ਦੇਰ ਵਿਸ਼ਵਾਸ ਨਹੀਂ, ਓਨੀ ਦੇਰ ਅਰਦਾਸ ਪੂਰੀ ਨਹੀਂ ਹੁੰਦੀ। ਤੀਜਾ ਕਾਰਨ, ਜੋ ਤੈਨੂੰ ਮਿਲਿਆ ਇਸ ਤੋਂ ਉੱਪਰ ਹੋਰ ਕੁਝ ਨਹੀਂ। ਜਿਸ ਦੇ ਅੰਦਰ ਚਰਨਾਂ ਦੀ ਪ੍ਰੀਤ ਪੈਦਾ ਹੋ ਜਾਵੇ, ਉਹਨੂੰ ਹੋਰ ਕੁਝ ਮੰਗਣ ਦੀ ਲੋੜ ਨਹੀਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਦੇ ਘਰ ਦਾਤਾਂ ਦੀ ਕੋਈ ਕਮੀ ਨਹੀਂ ਹੈ, ਬਸ ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਜਿਸ ਦਿਨ ਸਾਨੂੰ ਮੰਗਣਾ ਆ ਗਿਆ ਉਸ ਵਾਹਿਗੁਰੂ ਜੀ ਤੋਂ, ਉਸ ਦਿਨ ਸਾਡੀਆਂ ਝੋਲੀਆਂ ਦਾਤਾਂ ਦੇ ਨਾਲ ਭਰ ਜਾਣੀਆਂ ਹਨ। ਸਾਡੀਆਂ ਫਿਰ ਸਾਰੀਆਂ ਅਰਦਾਸਾਂ ਪੂਰੀਆਂ ਹੋ ਜਾਣੀਆਂ ਹਨ। ਤੇ ਆਓ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਸਵਾਸ ਸਵਾਸ ਯਾਦ ਕਰੀਏ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਸੁਰਤ ਜੋੜੀਏ, ਉਸ ਤੇ ਭਰੋਸਾ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।